ਸਾਰੀਆਂ ਸੰਗਤਾਂ ਪੰਡਾਲ ਵਿੱਚ ਆਓ, ਆਪੋ ਆਪਣੀ ਹਾਜ਼ਰੀ ਗੁਰੂ ਚਰਨਾਂ 'ਚ ਲਵਾਈਏ ਤੇ ਰਲ ਮਿਲ ਕੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਨੀ ਆਪਾਂ। ਜਿੰਨੀ ਵੱਧ ਸੰਗਤ ਹੋਵੇਗੀ ਓਨਾ ਵੱਧ ਨਾਮ ਜਪਾਂਗੇ, ਜਿੰਨਾ ਵੱਧ ਨਾਮ ਜਪਾਂਗੇ ਓਨਾ ਵੱਧ ਭਲਾ ਹੋਵੇਗਾ। ਕਰੋ ਕਿਰਪਾ, ਸਾਰੀਆਂ ਸੰਗਤਾਂ ਪੰਡਾਲ ਵਿੱਚ ਆਓ, 2-4 ਮਿੰਟਾਂ ਦੇ ਵਿੱਚ ਵਿੱਚ ਪਹੁੰਚ ਜਾਓ ਤੇ 5-7 ਮਿੰਟ ਆਪਾਂ ਨਾਮ ਜਪਣਾ ਹੈ, ਫਿਰ ਆਪਾਂ ਅਰਦਾਸ ਸ਼ੁਰੂ ਕਰਨੀ ਹੈ। ਸਾਰੀ ਸੰਗਤ ਕਿਰਪਾ ਕਰਕੇ ਪੰਡਾਲ ਵਿੱਚ ਆਓ। ਕਿੰਨੇ ਮਹਾਂਪੁਰਖ ਸਟੇਜ ਦੇ ਨੇ, ਸੱਚਖੰਡ ਵਾਸੀ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਦਾਸ ਰੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸੇਵਾ ਕੀਤੀ, ਸਾਡੇ ਦਰਸ਼ਨ ਕਰਨ ਦਾ ਸਮਾਂ ਸੁਭਾਗ ਪ੍ਰਾਪਤ ਹੋਇਆ ਹੈ। ਉਸ ਮਹਾਂਪੁਰਖਾਂ ਦੀ ਚਲਾਈ ਹੋਈ ਜਥੇਬੰਦੀ, ਜਥੇਬੰਦੀ ਦੇ ਮੁਖੀ ਨੇ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਸਾਡੀ ਜਥੇਬੰਦੀ ਦੇ ਮੁਖੀ ਨੇ। ਉਹ ਸਟੇਜ ਤੇ ਸੁਸ਼ੋਭਿਤ ਹਨ, ਜਿੱਥੇ ਉਹ ਮਹਾਂਪੁਰਖ ਆਪ ਹਾਜ਼ਰ ਨੇ, ਉੱਥੇ ਹੋਰ ਵੀ ਬੇਅੰਤ ਮਹਾਂਪੁਰਖ ਆਏ ਨੇ। ਤੇ ਕਿੰਨੇ ਮਹਾਂਪੁਰਖ ਨੇ ਤੇ ਇੰਨੇ ਮਹਾਂਪੁਰਖ ਸੰਗਤਾਂ ਮਿਲ ਕੇ ਅਰਦਾਸ ਕਰਨਗੇ ਤੇ ਕਿਉਂ ਨਾ ਆਪਣਾ ਭਲਾ ਹੋਵੇਗਾ। ਜੇ ਆਪਣਾ ਭਲਾ ਚਾਹੁੰਦੇ ਹੋ ਤਾਂ ਸਾਰੀਆਂ ਸੰਗਤਾਂ ਇੱਕ ਨਾ ਪੰਡਾਲ ਵਿੱਚ ਆਓ। ਗਿਣਤੀ ਤੁਸੀਂ ਆਪ ਕਰ ਲਓ ਕਿੰਨੇ ਮਹਾਂਪੁਰਖ ਸਟੇਜ ਤੇ ਬੈਠੇ ਨੇ। ਪੰਜ ਪਿਆਰੇ ਸਿੰਘ ਸਾਹਿਬ, ਉਹਨਾਂ ਦੇ ਨਾਲ ਦੇ ਜਥੇਦਾਰ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ, ਪੰਜਾਂ ਪਿਆਰਿਆਂ ਦੇ ਜਥੇਦਾਰ, ਗੁਰਸਿੱਖ ਮਹਾਂਪੁਰਖ ਇੱਥੇ ਬੇਅੰਤ ਸਟੇਜ ਤੇ ਸੁਭਾਏਮਾਨ ਨੇ। ਇੰਨੇ ਮਹਾਂਪੁਰਖ, ਇੰਨੇ ਗੁਰਮੁਖ ਪਿਆਰੇ ਨਾਲ ਰਲ ਕੇ ਸੰਗਤ ਦੇ ਨਾਲ ਮਿਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਗੇ ਤੇ ਕਿਉਂ ਨਾ ਸੰਗਤਾਂ ਦਾ ਭਲਾ ਹੋਵੇਗਾ। ਸਾਰਿਆਂ ਦੀਆਂ ਝੋਲੀਆਂ ਭਰਨਗੇ, ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਸਭ ਦੀਆਂ ਝੋਲੀਆਂ ਭਰ ਕੇ ਘਰਾਂ ਨੂੰ ਘਲਾਉਣਗੇ। ਹੁਣ ਸਮਾਂ ਹੋ ਗਿਆ ਏ ਤੇ ਕਿਰਪਾ ਕਰੋ ਸਾਰੀ ਸੰਗਤ ਪੰਡਾਲ ਵਿੱਚ ਆਓ, ਰਲ ਮਿਲ ਕੇ ਆਪਾਂ ਅਰਦਾਸ ਕਰੀਏ ਤੇ ਅਰਦਾਸ ਦੇ ਵਿੱਚ ਆਪਾਂ ਇਹ ਬੇਨਤੀਆਂ ਕਰਨੀਆਂ, ਸੱਚੇ ਪਾਤਸ਼ਾਹ ਜੀ ਕਲਯੁਗੀ ਜੀਵ ਆ, ਭੁੱਲਣ ਹਾਰਾਂ, 1 ਤਰੀਕ ਤੋਂ ਲੈ ਕੇ ਅੱਜ ਤੱਕ ਸਮਾਗਮਾਂ ਦੀ ਹਾਜ਼ਰੀ ਭਰਦਿਆਂ, ਸੇਵਾ ਕਰਦਿਆਂ, ਹਰ ਜਸ ਕਰਦਿਆਂ ਜਿੰਨੀਆਂ ਵੀ ਸਾਡੇ ਤੋਂ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਦਿਓ। ਆਪਾਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਣੀ ਹੈ ਗੁਰੂ ਸਾਹਿਬ ਤੋਂ। ਤੇ ਜਿਨ੍ਹਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੇਵਾ ਕੀਤੀ ਆ, ਉਹਨਾਂ ਦੇ ਭਲੇ ਵਾਸਤੇ ਅਰਦਾਸ ਕਰਨੀ ਆ। ਤੇ ਕਿਰਪਾ ਕਰਕੇ ਸਾਰੀ ਸੰਗਤ ਪੰਡਾਲ ਵਿੱਚ ਆਓ। ਬਾਕੀ ਸੰਗਤਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਆ ਕਿ ਸਾਰੀਆਂ ਸੰਗਤਾਂ, ਲੰਗਰ ਵਾਲਿਆਂ ਨੂੰ ਵੀ ਬੇਨਤੀ ਆ ਕਿ ਕਰੋ ਕਿਰਪਾ ਹੁਣ ਸਾਰੀ ਸੰਗਤ ਲੰਗਰ ਵਿੱਚੋਂ ਇੱਥੇ ਪੰਡਾਲ ਵਿੱਚ ਆਓ। ਜਿੱਥੇ ਸਭ ਪ੍ਰਸ਼ਾਦੇ ਦਾ ਲੰਗਰ ਪਾਣੀ ਛਕਿਆ, ਉੱਥੇ ਹੁਣ ਆਪਾਂ ਸ਼ਬਦ ਦਾ ਲੰਗਰ ਛਕੀਏ ਸਾਰੀ ਸੰਗਤ ਰਲ ਕੇ। ਜਿਹਦੇ ਬਾਰੇ ਗੁਰੂ ਸਾਹਿਬ ਜੀ ਕਹਿੰਦੇ, ਖਾਵਹਿ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਐਸਾ ਗੁਰੂ ਨੇ ਆਪਾਂ ਨੂੰ ਸ਼ਬਦ ਦਾ ਲੰਗਰ ਦਿੱਤਾ, ਜਿੰਨਾ ਮਰਜ਼ੀ ਵਰਤੀ ਜਾਈਏ, ਜਿੰਨਾ ਮਰਜ਼ੀ ਖਾਈ ਜਾਈਏ, ਉਹ ਮੁੱਕਦਾ ਨਹੀਂ। ਆਹ ਜਿਹੜੇ ਪਦਾਰਥਾਂ ਦੇ ਲੰਗਰ ਇਹ ਤੇ ਸੈਂਤ ਮੁੱਕ ਸਕਦੇ ਆ, ਕਮੀ ਆ ਸਕਦੀ, ਪਰ ਗੁਰੂ ਦੇ ਲੰਗਰਾਂ 'ਚ ਇਹਨਾਂ 'ਚ ਵੀ ਨਹੀਂ ਕਮੀ ਆਉਂਦੀ। ਫਿਰ ਵੀ ਜੇ ਕੋਈ ਕਸਰ ਹੋਵੇ ਥੋੜ੍ਹੀ ਬਹੁਤੀ ਆ ਸਕਦੀ ਆ, ਪਰ ਜਿਹੜਾ ਸ਼ਬਦ ਦਾ ਲੰਗਰ ਇਹਦੇ ਵਿੱਚ ਕਮੀ ਨਹੀਂ ਕੋਈ ਆ ਸਕਦੀ। ਦਾ ਲੰਗਰ ਛਕੀਏ, ਪੰਡਾਲ ਵਿੱਚ ਆਓ ਸਾਰੀ ਸੰਗਤ, ਜੁੜ ਮਿਲ ਕੇ ਆਪਾਂ ਵਾਹਿਗੁਰੂ ਦੇ ਸਿਮਰਨ ਨਾਲ ਜੁੜੀਏ ਤੇ ਗੁਰੂ ਜੀ ਦੇ ਖੁਸ਼ੇ ਲਈਏ, ਜਿਨ੍ਹਾਂ ਨੇ ਆਪਣੇ ਤੇ ਕਿਰਪਾ ਕੀਤੀ ਆ, ਰਹਿਮਤਾਂ ਕੀਤੀਆਂ। 1 ਫਰਵਰੀ ਤੋਂ ਲੈ ਕੇ ਅੱਜ ਤੱਕ ਖੁੱਲ੍ਹੇ ਦਰਸ਼ਨ ਦਾਰੇ ਦਿੱਤੇ, ਨਾਮ ਬਾਣੀ ਦੀ ਵਰਖਾ ਕੀਤੀ, ਸੰਗਤਾਂ ਦਾ ਭਲਾ ਕੀਤਾ ਏ। ਔਰ ਗੁਰੂ ਸਾਹਿਬ ਜੀ ਦਾ ਆਪਾਂ ਸ਼ੁਕਰਾਨਾ ਕਰਨਾ ਹੈ। ਸੱਚੇ ਪਾਤਸ਼ਾਹ ਜੀ, ਆਪ ਜੀਆਂ ਦਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਦਾਤਾ ਜੀ ਕਿਰਪਾ ਕਰਿਓ, ਜਿਸ ਤਰ੍ਹਾਂ ਐਰਕੀ ਕਿਰਪਾ ਕੀਤੀ, ਗਾਂਹ ਵੀ ਕਿਰਪਾ ਕਰਿਓ, ਇਸ ਤਰ੍ਹਾਂ ਬਖਸ਼ਿਸ਼ਾਂ ਕਰਦੇ ਰਿਹੋ, ਅਸੀਂ ਆਨੰਦ ਮਾਣਦੇ ਰਹੀਏ, ਆਪਦੇ ਚਰਨਾਂ ਨਾਲ ਜੁੜੇ ਰਹੀਏ। ਇਹ ਅਰਦਾਸ ਕਰਨੀ ਆਪਾਂ ਸਤਿਗੁਰੂ ਜੀ ਦੇ ਚਰਨਾਂ 'ਚ। ਤੇ ਕਿਰਪਾ ਕਰਕੇ ਸਾਰੀਆਂ ਸੰਗਤਾਂ ਪੰਡਾਲ ਵਿੱਚ ਆਓ ਤੇ ਆਣ ਕੇ ਅਰਦਾਸ ਦੇ ਵਿੱਚ ਸ਼ਾਮਲ ਹੋ। ਤੇ ਆਓ ਹੁਣ ਥੋੜ੍ਹਾ ਜਿਹਾ ਸਮਾਂ ਆਪਾਂ ਮੂਲ ਮੰਤਰ ਤੇ ਥੋੜ੍ਹਾ ਜਿਹਾ ਸਮਾਂ ਵਾਹਿਗੁਰੂ ਗੁਰਮੰਤਰ ਦੇ ਨਾਮ ਦਾ ਜਾਪ ਕਰੀਏ, ਫੇਰ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ। ਜਿਤਨੀਆਂ ਵੀ ਸੰਗਤਾਂ ਸੇਵਾ ਨਿਭਾ ਰਹੀਆਂ ਨੇ, ਜਿੱਥੇ ਜਿੱਥੇ ਵੀ ਸੇਵਾ ਕਰ ਰਹੇ ਨੇ, ਨਾਂ ਲੈਣ ਲੱਗਾ ਤੇ ਟਾਈਮ ਬੜਾ ਲੱਗੇਗਾ, ਕਿਉਂਕਿ ਸਾਰੇ ਇਲਾਕੇ ਦੇ ਨਗਰ, ਜਿੰਨੇ ਵੀ ਨਗਰ ਨੇ, ਸਾਰੇ ਨਗਰਾਂ ਨੇ ਅੱਡੋ ਅੱਡ ਡਿਊਟੀਆਂ ਲਈਆਂ ਹੋਈਆਂ ਨੇ, ਤੇ ਜੇ ਆਪਾਂ ਉਹਨਾਂ ਦੇ ਨਾਂ ਲੈਣ ਲੱਗੀਏ ਤੇ ਟਾਈਮ ਬਹੁਤ ਲੱਗ ਜੂਗਾ। ਸਮੁੱਚੇ ਤੌਰ ਤੇ ਮੈਂ ਸਾਰੀਆਂ ਸੰਗਤਾਂ ਦਾ ਮਹਾਂਪੁਰਖਾਂ ਵੱਲੋਂ, ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਆ। ਬੜੇ ਸੁਚੱਜੇ ਢੰਗ ਦੇ ਨਾਲ ਤੁਹਾਂ ਸਾਰੀਆਂ ਸੰਗਤਾਂ ਨੇ ਸੇਵਾ ਕੀਤੀ ਆ, ਸਾਰਾ ਆਪਣਾ ਜ਼ਿੰਮੇਵਾਰੀ ਤੁਹਾਂ ਨਿਭਾਈ ਆ। ਬਹੁਤ ਬਹੁਤ ਧੰਨਵਾਦ ਆ। ਹੁਣ ਆਪਾਂ ਤੁਹਾਡੇ ਭਲੇ ਵਾਸਤੇ, ਸੰਗਤਾਂ ਦੇ ਭਲੇ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਆ। ਸਤਿਗੁਰੂ ਜੀ ਕਿਰਪਾ ਕਰਨਗੇ, ਸੰਗਤਾਂ ਦਾ ਭਲਾ ਹੋਵੇਗਾ। ਆਓ ਸਾਰੀ ਸੰਗਤ ਕਰਿਓ ਕਿਰਪਾ, ਜਪਿਓ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਹੀ ਆਨੰਦ ਬਣਿਆ ਹੈ। ਗੁਰੂ ਕਿਰਪਾ ਕਰਨ, ਸਰਬੱਤ ਸੰਗਤਾਂ ਦਾ ਭਲਾ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਸੱਚਖੰਡ ਵਾਸੀ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਕੋਲਾ ਸਿੰਘ ਜੀ, ਉਹਨਾਂ ਮਹਾਂਪੁਰਖਾਂ ਵੱਲੋਂ ਸਾਰੇ ਮਹਾਂਪੁਰਖਾਂ ਨੂੰ, ਜਿਤਨੇ ਵੀ ਮਹਾਂਪੁਰਖ ਦੂਰੋਂ ਨੇੜਿਓਂ ਚੱਲ ਕੇ ਸਮਾਗਮਾਂ ਦੀਆਂ ਹਾਜ਼ਰੀਆਂ ਭਰਨ ਵਾਸਤੇ ਆਏ ਨੇ, ਸਾਰਿਆਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਸਾਰੇ ਇਲਾਕੇ ਦੀ ਸੰਗਤ ਨੇ ਬੇਅੰਤ ਸੇਵਾ ਕੀਤੀ ਹੈ, ਬਹੁਤ ਜ਼ਿਆਦੀ ਸੇਵਾ ਕੀਤੀ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਢਾਡੀ ਸਿੰਘ ਕਹਿੰਦੇ ਸੀ, ਗੱਲਾਂ ਕਰਨੀਆਂ ਸੌਖੀਆਂ, ਕੰਮ ਕਰਨੇ ਬੜੇ ਔਖੇ ਆ। ਮਹਾਂਪੁਰਖਾਂ ਨੇ ਇਹ ਕੀਤਾ, ਮਹਾਂਪੁਰਖਾਂ, ਇਹ ਸਾਰੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਦੀਆਂ ਤੇ ਸੰਗਤਾਂ ਦਾ ਸਹਿਯੋਗ ਆ। ਸੰਗਤਾਂ, ਸਾਰਾ ਇਲਾਕਾ ਹੀ ਬੜੇ ਚਾਅ ਦੇ ਨਾਲ ਸੇਵਾ ਕਰ ਰਿਹਾ ਹੈ। ਕਈਆਂ ਦਿਨਾਂ ਤੋਂ, ਮਹੀਨਾ ਹੀ ਹੋ ਗਿਆ ਸੰਗਤਾਂ ਨੂੰ ਲੱਗੀਆਂ ਨੂੰ, ਬੜੀ ਤਨਦੇਹੀ ਦੇ ਨਾਲ ਸੇਵਾ ਕੀਤੀ ਆ ਸਾਰੀਆਂ ਸੰਗਤਾਂ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਭੁੱਲਾਂ ਚੁੱਕਾਂ ਦੀ ਖਿਮਾ ਦਾਸ ਤੋਂ, ਦਾਸਰੇ ਦੇ ਸਾਥੀਆਂ ਤੋਂ, ਸੇਵਾ ਕਰਦਿਆਂ, ਹਾਜ਼ਰੀਆਂ ਭਰਦਿਆਂ, ਜਾਣੇ ਅਣਜਾਣੇ ਜਿੰਨੀਆਂ ਵੀ ਗਲਤੀਆਂ ਭੁੱਲਾਂ ਆਈਆਂ ਉਹਨਾਂ ਦੀ ਮਾਫੀ ਦਿਓ। ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਿਓ, ਸਤਿਗੁਰੂ ਕਿਰਪਾ ਕਰਨ, ਗਾਂਹ ਵਾਸਤੇ ਸੁਮੱਤ ਬਖਸ਼ਣ। ਗਿਆਨੀ ਆਤਮਾ ਸਿੰਘ ਜੀ ਸਟੇਜ ਸੈਕਟਰੀ, ਸਭ ਤੋਂ ਔਖਾ ਕੰਮ ਸਟੇਜ ਸੈਕਟਰੀ ਦਾ ਹੈ। ਬੁਲਾਰਿਆਂ ਨੂੰ ਟਾਈਮ ਦੇਣਾ, ਸਾਰਿਆਂ ਨੂੰ ਸਮੇਂ ਸਮੇਂ ਅਨੁਸਾਰ ਸਾਰਾ ਕੁਝ ਕਰਨਾ, ਵੇਖਣਾ, ਹਰ ਇੱਕ ਦੀ ਸੁਣਨੀ ਬਹੁਤ ਔਖਾ ਕੰਮ ਹੈ। ਫਿਰ ਵੀ ਉਹਨਾਂ ਬੜੇ ਸੁਚੱਜੇ ਢੰਗ ਦੇ ਨਾਲ ਸਟੇਜ ਦੀ ਸੇਵਾ ਨਿਭਾਈ ਆ। ਸਤਿਗੁਰੂ ਕਿਰਪਾ ਕਰਨ, ਸਿਰ ਤੇ ਹੱਥ ਰੱਖਣ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰਿਆਂ ਦਾ ਹੀ ਜਥੇਦਾਰ ਜਿੰਨੇ ਵੀ ਦਾਸ ਦੇ ਨਾਲ ਸੇਵਾ ਨਿਭਾ ਰਹੇ ਨੇ, ਸਾਰੇ ਜਥੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਆ। ਸਤਿਗੁਰੂ ਕਿਰਪਾ ਕਰਨ, ਸਭ ਦਾ ਭਲਾ ਕਰਨ। ਆਓ ਹੁਣ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਸਾਰੀ ਸੰਗਤ ਰਲ ਮਿਲ ਕੇ ਅਰਦਾਸ ਕਰੀਏ ਤੇ ਕਿਰਪਾ ਕਰਿਓ ਮੋਬਾਈਲ ਆਪਣੇ ਬੰਦ ਕਰ ਲਿਓ ਜਿੰਨਾ ਚਿਰ ਅਰਦਾਸ ਕਰਨੀ ਆ। ਅਰਦਾਸ ਉਹ ਪ੍ਰਮਾਣ ਹੁੰਦੀ ਜਿਹੜੀ ਇੱਕ ਮਨ ਇੱਕ ਚਿੱਤ ਹੋ ਕੇ ਕੀਤੀ ਜਾਏ। ਇੱਕ ਮਨ ਇੱਕ ਚਿੱਤ ਤਾਂ ਹੋਇਆ ਜਾਊ ਜੇ ਤੁਸੀਂ ਟਿਕਾ ਬਣਾ ਕੇ ਰੱਖੋਗੇ। ਟਿਕਾ ਤਾਂ ਬਣੂ ਜੇ ਮੋਬਾਈਲ ਬੰਦ ਕਰੋਗੇ। ਤੇ ਜੇ ਆਪਣਾ ਭਲਾ ਚਾਹੁੰਦੇ ਹੋ ਤੇ ਗੁਰੂ ਤੋਂ ਖੁਸ਼ੀ ਲੈਣੇ ਚਾਹੁੰਦੇ ਹੋ ਤੇ ਮੋਬਾਈਲ ਆਪਣੇ ਬੰਦ ਕਰ ਲਿਓ। ਤੇ ਦੋਵੇਂ ਹੱਥ ਜੋੜ ਕੇ ਖੜੇ ਹੋਇਓ, ਉਂਗਲਾਂ 'ਚ ਉਂਗਲਾਂ ਪਾ ਕੇ ਠਾਹ ਨੂੰ ਹੱਥ ਲਮਕਾ ਕੇ ਨਾ ਖਲੋਇਓ। ਦੋਵੇਂ ਹੱਥ ਜੋੜ ਕੇ ਮੁਖੋਂ ਕਹਿ ਦਿੰਨੇ ਆ, ਦੋਏ ਕਰ ਜੋੜ ਕਰੂੰ ਅਰਦਾਸ ਤੁਧ ਭਾਵੇ ਤਾਂ ਆਣੇ। ਪਾਈਆਂ ਉਂਗਲਾਂ 'ਚ ਉਂਗਲਾਂ ਹੁੰਦੀਆਂ ਤੇ ਗੂਠੇ ਦੀ ਐ ਭਮੀਰੀ ਬਣਾਈ ਹੁੰਦੀ ਆ ਤੇ ਮੂੰਹ ਤਾਂ ਚੁੱਕਿਆ ਹੁੰਦਾ, ਝੂਠ ਬੋਲ ਦਿੰਨੇ ਗੁਰੂ ਦੀ ਹਜ਼ੂਰੀ 'ਚ। ਇਸ ਤਰ੍ਹਾਂ ਨਹੀਂ, ਆਪਾਂ ਹੱਥ ਜੋੜ ਕੇ ਜੋ ਕਹਿਣਾ ਉਹ ਆਪਾਂ ਕਰਨਾ ਏ। ਦੋਵੇਂ ਹੱਥ ਜੋੜ ਕੇ ਅਰਦਾਸ ਕਰਨੀ ਗੁਰੂ ਸਾਹਿਬ ਦੇ ਚਰਨਾਂ 'ਚ। ਆਓ ਰਲ ਮਿਲ ਕੇ ਆਪਾਂ ਕਰੀਏ ਅਰਦਾਸ ਬੇਨਤੀ ਗੁਰੂ ਸਾਹਿਬਾਂ ਦੇ ਚਰਨਾਂ 'ਚ। ਤੂੰ ਠਾਕਰ ਤੁਮ
ਜੀਉ ਪਿੰਡ ਤੁਮ ਮਾਤ ਪਿਤਾ।
ਬੋਲਣਾ ਜੀ ਸਤਨਾਮ ਸ੍ਰੀ
ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀਓ। ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ 'ਚ ਦੋਏ ਕਰ ਜੋੜ ਕਰੂੰ ਅਰਦਾਸ ਤੁਧ ਭਾਵੇ ਤਾਂ ਆਣੇ ਰਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਧ ਆਵੇ। ਤਾਏ ਸਭ ਥਾਈ ਹੋਏ।
ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ। ਦਸਾਂ ਹੀ ਪਾਤਸ਼ਾਹੀਆਂ ਦੇ ਸਵਰੂਪ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਪਾਠ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਸਾਹਿਬ ਜੀ।
ਸਤਿਗੁਰੂ ਜੀ ਦੇ ਸਾਜੇ ਨਵਾਜੇ ਸੋਹਣੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਹੱਠੀਆਂ ਜੱਪੀਆਂ ਤੱਪੀਆਂ ਨੇਮੀਆਂ ਪ੍ਰੇਮੀਆਂ, ਜਿਨ੍ਹਾਂ ਨਾਮ ਜਪਿਆ ਵੰਡ ਸਕਿਆ ਦੇਗ ਚਲਾਈ ਤੇਗ ਵਾਈ ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਾਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਸਾਹਿਬ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਬੱਚਿਆਂ ਦੇ ਟੁਕੜੇ ਕਰਾਏ, ਗਲਾਂ 'ਚ ਹਾਰ ਪਵਾਏ, ਸਿੱਖੀ ਸਿੱਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਧਰਮ ਨਹੀਂ ਛੋਡਿਆ। ਪੁਰਾਤਨ ਤੇ ਵਰਤਮਾਨ ਦੇ ਸਮੂਹ ਸ਼ਹੀਦਾਂ ਸਿੰਘਾਂ ਦੀ ਨੇਕ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਸਾਹਿਬ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਸਾਹਿਬ ਜੀ।
ਪ੍ਰਥਮੈ ਸਮੂਹ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿ ਵਾਹਿ ਵਾਹਿਗੁਰੂ। ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਯਹਾਂ ਯਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ ਸਾਹਿਬ ਜੀ।
ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਕਾ ਰਾਖਾ ਵਾਹਿਗੁਰੂ ਕਾਲ ਪੁਰਖ ਅੰਤਰਜਾਮੀ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਸਾਹਿਬ ਜੀ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀਓ। ਅਕਾਲ ਪੁਰਖ ਦਾਤਾ ਵਾਹਿਗੁਰੂ ਪਰਮੇਸ਼ਰ ਜੀ ਰੱਬ ਜੀ, ਆਪ ਜੀਆਂ ਦੇ ਚਰਨਾਂ 'ਚ ਸਾਧ ਸੰਗਤ ਦੀ ਹੱਥ ਜੋੜ ਕੇ ਨਿਮਰਤਾ ਸਹਿਤ ਅਰਦਾਸ ਬੇਨਤੀ ਕਿਰਪਾ ਕਰਕੇ ਪ੍ਰਵਾਨ ਕਰੋ ਜੀ। ਆਪ ਜੀਆਂ ਦੀ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸਮੂਹ ਨਗਰ ਨਿਵਾਸੀ ਸੰਗਤ, ਇਲਾਕਾ ਨਿਵਾਸੀ ਸੰਗਤ, ਦੇਸ਼ ਪਰਦੇਸ ਵਿੱਚ ਆਪ ਜੀਆਂ ਦੇ ਪਿਆਰ ਵਾਲੀਆਂ ਵਸ ਰਹੀਆਂ ਸਾਰੀਆਂ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਐਰਕੀ ਦੇ ਸਾਲ ਵੀ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਜਿੰਨੇ ਵੀ ਉਹਨਾਂ ਦੇ ਸੰਗੀ ਸਾਥੀ ਸਿੰਘ ਸ਼ਹੀਦ ਹੋਏ ਨੇ, ਰਣ ਮੈਦਾਨ ਵਿੱਚ ਜੂਝਦੇ ਹੋਏ ਸ਼ਹੀਦ ਹੋਏ, ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਦਾ ਸ਼ਹੀਦੀ ਦਿਹਾੜਾ ਹਰ ਸਾਲ ਦੀ ਤਰ੍ਹਾਂ ਐਰਕੀ ਦੇ ਸਾਲ ਵੀ 1 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਬੜੀ ਸਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਨੇ ਮਨਾਉਣ ਦਾ ਯਤਨ ਕੀਤਾ ਹੈ। 1 ਤਰੀਕ ਤੋਂ ਪ੍ਰਾਰੰਭ ਹੋਏ ਸਨ। ਆਪ ਜੀਆਂ ਦੀ ਕਿਰਪਾ ਨਾਲ ਅੱਜ 10ਵੇਂ ਦਿਨ ਦੇ ਦੀਵਾਨਾਂ ਦੀ ਸੰਪੂਰਨਤਾ ਹੋਈ ਹੈ। ਸਮੁੱਚੇ ਸਮਾਗਮਾਂ ਦੀ ਹਾਜ਼ਰੀ ਭਰਦਿਆਂ, ਹਰ ਜਸ ਕਰਦਿਆਂ, ਬੁਲਾਰਿਆਂ ਤੋਂ, ਪ੍ਰਬੰਧਕਾਂ ਤੋਂ, ਪਿਆਰੀਆਂ ਸੰਗਤਾਂ ਤੋਂ ਜਿੰਨੀਆਂ ਵੀ ਗਲਤੀਆਂ ਭੁੱਲਾਂ ਹੋਈਆਂ ਉਹਨਾਂ ਦੀ ਦਿਓ ਮਾਫੀ, ਗਾਂਹ ਵਾਸਤੇ ਬਖਸ਼ਿਓ ਸੁਮੱਤ। ਪੜ੍ਹੀ ਸੁਣੀ ਗੁਰਬਾਣੀ ਦਾ ਫਲ ਭਾਵ, ਕੀਤੀ ਹੋਈ ਸਤ ਸੰਗਤ ਸੇਵਾ ਸਿਮਰਨ ਦਾ ਫਲ ਭਾਵ, ਜੋ ਵੀ ਮਾਈ ਭਾਈ ਗੁਰਮੁਖ ਪਿਆਰੇ ਇਹਨਾਂ ਸਮਾਗਮਾਂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਨੇ, ਸਾਰੀਆਂ ਸੰਗਤਾਂ ਨੂੰ ਬਖਸ਼ਿਸ਼ ਕਰਿਓ। ਸਰਬੱਤ ਸੰਗਤਾਂ ਦੀ ਕੀਤੀ ਹੋਈ ਸੇਵਾ ਥਾਏ ਪਾਇਓ, ਸਭ ਦੀਆਂ ਸੁਭ ਭਾਵਨਾਵਾਂ ਪੂਰੀਆਂ ਕਰ ਦਿਓ, ਤੰਦਰੁਸਤੀਆਂ ਦੇ ਅਰੋਗਤਾ ਦੀ ਦਾਤ ਬਖਸ਼ਣੀ, ਸਭ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀਆਂ ਖੁਸ਼ੀਆਂ ਖੇੜੇ, ਕਮਾਈਆਂ 'ਚ ਬਰਕਤਾਂ, ਕਾਰੋਬਾਰਾਂ 'ਚ ਵਾਧਾ ਕਰਨਾ, ਸਰਬੱਤ ਸੰਗਤ ਦਾ ਭਲਾ ਕਰਨਾ, ਖਾਲਸੇ ਪੰਥ ਦੀ ਚੜ੍ਹਦੀ ਕਲਾ ਤੇ ਏਕਤਾ ਥਪਾਕ ਬਖਸ਼ੋ, ਅੰਗ ਸੰਗ ਸਹਾਈ ਹੋ, ਹਰ ਦੀਵਾਨੇ ਹਰ ਮੈਦਾਨੇ ਫਤਿਹ ਕਰਨੀ। ਜਿਹੜੀ ਜਿਹੜੀ ਭਾਵਨਾ ਮਨ ਵਿੱਚ ਲੈ ਕੇ ਸੰਗਤਾਂ ਇਹਨਾਂ ਸਮਾਗਮਾਂ ਦੀ ਸੇਵਾ ਤਨ ਮਨ ਧਨ ਨਾਲ ਕਰ ਰਹੀਆਂ ਨੇ, ਸੋ ਸੋ ਭਾਵਨਾਵਾਂ ਪੂਰੀਆਂ ਕਰ ਦਿਓ, ਸਭ ਦੇ ਕਾਰਜ ਰਾਸ ਕਰਿਓ। ਆਪ ਜੀ ਘਟ ਘਟ ਕੇ ਅੰਤਰ ਕੀ ਭਲੇ ਬੁਰੇ ਕੀ ਅੰਤਰਜਾਮੀ ਸਰਦਾ ਮਨ ਕੀ ਇੱਛਾ ਪੂਰਕ
ਜਾਣਤ, ਪੀਰ ਪਛਾਨਤ। ਪੁਰਖ ਵਿਧਾਤੇ ਪੂਰੇ, ਸਰਬ ਸੁਖ ਦਾਤਾ ਹਰ
ਜਾਂ ਕੇ ਵਸ ਹੈ ਸਾਚੇ ਸਾਹਿਬਾ ਕਰਤਾ ਤੇਰੇ ਜਿਹ ਦੇ
ਕਾਮ ਧੇਨਾ, ਕਿਆ ਨਾਹੀ ਘਰ ਤੇਰੈ, ਸਭ ਕਿਛ ਹੈ ਸੋ ਪਾਵੈ,
ਜੋ ਮੰਗੇ ਠਾਕਰੀ ਆਪਣੇ ਤੇ।
ਸੋਈ ਸੋਈ ਦੇਵੈ,
ਨਾਨਕ ਦਾਸ ਮੁਖ ਤੇ ਜੋ ਬੋਲੇ।
ਈਹਾ ਊਹਾ ਸੱਚ ਹੋਵੈ।
ਸਤਿਗੁਰੂ ਜੀ ਪਵਿੱਤਰ ਗੁਰਬਾਣੀ ਦੇ ਮਹਾਂਵਾਕਾਂ ਅਨੁਸਾਰ ਸਾਰਿਆਂ ਦੇ ਦਿਲਾਂ ਦੀਆਂ ਜਾਣਦੇ ਹੋ, ਸਾਰਿਆਂ ਦੀਆਂ ਇੱਛਾ ਪੂਰੀਆਂ ਕਰਨ ਵਾਲੇ ਹੋ, ਸਾਰੀਆਂ ਬਰਕਤਾਂ ਦੇ ਮਾਲਕ ਹੋ, ਕਿਰਪਾ ਕਰਿਓ, ਸਭ ਦੇ ਕਾਰਜ ਰਾਸ ਕਰ ਦਿਓ, ਸਭ ਦੀਆਂ ਭਾਵਨਾ ਪੂਰੀਆਂ ਕਰਿਓ, ਕੀਤੀ ਹੋਈ ਅਰਦਾਸ ਪ੍ਰਵਾਨ ਕਰਿਓ ਤੇ ਬਾਣੇ ਆਪਣੇ ਦੀ ਸਾਡੇ ਔਗਣਾਂ ਨੂੰ ਨਾ ਚਿਤਾਰਿਓ।
ਲਾਜ ਰਖਿਓ।
ਕਲਯੁਗੀ ਜੀਵ ਆ, ਭੁੱਲਣਹਾਰ ਆ, ਔਗਣਾਂ ਦੇ ਭਰੇ ਹੋਏ ਆ। ਕਹਿੰਦੇ ਅਸੀਂ ਕੁਝ ਹੋਰਾਂ ਤੇ ਕਰਦੇ ਕੁਝ, ਬਾਹਰੋਂ ਕੁਝ ਹੋਰਾਂ ਤੇ ਅੰਦਰੋਂ ਕੁਝ, ਪਰ ਆਪ ਜੀ ਤੇ ਬਖਸ਼ਣਹਾਰ ਹੋ ਨਾ, ਕਿਰਪਾ ਕਰਕੇ ਕੀਤੀ ਹੋਈ ਅਰਦਾਸ ਪ੍ਰਵਾਨ ਕਰਿਓ, ਸਭ ਦੇ ਕਾਰਜ ਰਾਸ ਕਰਿਓ।
ਹੋਰਾਂ ਹੋਰਾਂ ਬਖਸ਼ ਦਿਓ।
ਇਸੇ ਤਰ੍ਹਾਂ ਸੰਗਤਾਂ ਨੂੰ ਜੋੜ ਮੇਲਿਆਂ ਦੀਆਂ ਦਾਤਾਂ ਬਖਸ਼ਦੇ ਰਹਿਣਾ, ਸੰਗਤਾਂ ਆਨੰਦ ਮਾਣਦੀਆਂ ਰਹਿਣ, ਸਰਬੱਤ ਸੰਗਤ ਦਾ ਭਲਾ ਕਰਿਓ, ਕੀਤੀ ਹੋਈ ਅਰਦਾਸ ਪ੍ਰਵਾਨ ਕਰਿਓ। ਇੰਨਾ ਥਾ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਿਆਰੀਆਂ ਸੰਗਤਾਂ ਵੱਲੋਂ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜਾ ਕੇ ਹਾਜ਼ਰ ਕੀਤੀਆਂ। ਕਰੋ ਕਿਰਪਾ, ਪ੍ਰਸੰਨ ਹੋ ਕੇ ਭੋਗ ਲਗਾਓ, ਸੰਗਤਾਂ ਦੀ ਸੇਵਾ ਥਾਏ ਪਾਓ। ਆਪ ਜੀਆਂ ਨੂੰ ਭੋਗ ਲੱਗੇ, ਲੱਗਿਆ ਹੋਇਆ ਭੋਗ ਪ੍ਰਸ਼ਾਦ ਸੰਗਤ ਵਿੱਚ ਵਰਤੇ, ਜੋ ਜੀ ਸਕੇ ਸੋ ਆਪ ਜੀਆਂ ਦਾ ਨਾਮ।
ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ।
ਜਿਹੜੇ ਜਿਹੜੇ ਖਜ਼ਾਨਿਆਂ ਰਾਹਤਾਂ ਬਖਤਾਂ ਆਈਆਂ ਸੋ ਸੋ ਖਜ਼ਾਨੇ ਭਰਪੂਰ ਕਰ ਦਿਓ, ਬੀਜਿਆ ਦਰਗਾਹ 'ਚ ਹਰਿਆ ਕਰਿਓ। ਸਮੂਹ ਸੰਗਤ ਦੀ ਅਰਦਾਸ ਬੇਨਤੀ ਆਪ ਜੀਆਂ ਦੇ ਦਰ ਕਰਦੇ ਸੇ ਭਾਈ ਬਖਸ਼ੀਸ਼ ਸਿੰਘ ਪਿੰਡ ਰੋਡੇ ਵਾਲੇ ਤੋਂ, ਤਿੰਨਾਂ ਦੇ ਸੁਪੁੱਤਰ ਭਾਈ ਜਸਵਿੰਦਰ ਸਿੰਘ ਤੇ ਭਾਈ ਮਨਜਿੰਦਰ ਸਿੰਘ ਨਿਊਜ਼ੀਲੈਂਡ ਦੇਸ਼ ਵਿੱਚ ਰਹਿੰਦੇ ਨੇ। ਦੋਨਾਂ ਦੇ ਕੋਲ ਦੋ ਦੋ ਬੇਟੀਆਂ ਨੇ। ਕਿਰਪਾ ਕਰੋ ਹੁਣ ਇੱਕ ਇੱਕ ਬੇਟੇ ਦੀ ਦਾਤ ਵੀ ਬਖਸ਼ ਦਿਓ। ਭਾਈ ਜਸਵਿੰਦਰ ਸਿੰਘ ਤੇ ਭਾਈ ਮਨਜਿੰਦਰ ਸਿੰਘ ਹੋਣਾ ਨੂੰ ਇੱਕ ਇੱਕ ਦੋਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਿਓ। ਸੇਵਕ ਆਪ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸੇਵਾ ਕਰਨਗੇ, ਅਖੰਡ ਪਾਠ ਸਾਹਿਬ ਕਰਾਉਣਗੇ। ਕਿਰਪਾ ਕਰਕੇ ਸੇਵਕਾਂ ਦੀਆਂ ਭਾਵਨਾ ਪੂਰੀਆਂ ਕਰਿਓ, ਸੰਗਤਾਂ ਦੀ ਕੀਤੀ ਹੋਈ ਅਰਦਾਸ ਬੇਨਤੀ ਪ੍ਰਵਾਨ ਕਰਿਓ। ਭਾਈ ਚਮਕੌਰ ਸਿੰਘ ਨਗਰ ਰੋਡੇ ਵਾਲੇ ਤੋਂ, ਤਿੰਨਾਂ ਦੇ ਸੁਪੁੱਤਰ ਭਾਈ ਹਰਵਿੰਦਰ ਸਿੰਘ ਤੇ ਇੰਦਰਜੀਤ ਸਿੰਘ ਪੁੱਤਰਾਂ ਦੀ ਦਾਤ ਵਾਸਤੇ ਅਰਦਾਸ ਕਰਾਉਂਦੇ ਆ। ਕਿਰਪਾ ਕਰਿਓ, ਇਹਨਾਂ ਸੇਵਕਾਂ ਨੂੰ ਵੀ ਪੁੱਤਰਾਂ ਦੀ ਦਾਤ ਜ਼ਰੂਰ ਬਖਸ਼ਿਸ਼ ਕਰਿਓ। ਸੰਗਤ ਦੀ ਅਰਦਾਸ ਪ੍ਰਵਾਨ ਕਰਿਓ ਤੇ ਬਾਣੇ ਆਪਣੇ ਦੀ
ਲਾਜ ਰੱਖਿਓ।
ਭਾਈ ਭੁਪਿੰਦਰ ਸਿੰਘ ਆਪ ਜੀ ਦੇ ਲੰਗਰਾਂ ਦੇ ਸੇਵਾਦਾਰ ਨੇ, ਜਥੇਦਾਰ ਨੇ ਨਗਰ ਕਿੱਲੀ ਗੁੱਦਿਆਂ ਤੋਂ, ਉਹ ਵੀ ਪੁੱਤਰ ਦੀ ਦਾਤ ਵਾਸਤੇ ਅਰਦਾਸ ਕਰਾਉਂਦੇ, ਕਿਰਪਾ ਕਰੋ ਸੇਵਕਾਂ ਨੂੰ ਪੁੱਤਰ ਦੀ ਦਾਤ ਜ਼ਰੂਰ ਬਖਸ਼ਿਸ਼ ਕਰਿਓ, ਸੇਵਕਾਂ ਦੀਆਂ ਭਾਵਨਾ ਪੂਰੀਆਂ ਕਰਿਓ। ਭਾਈ ਹਰਜਿੰਦਰ ਸਿੰਘ, ਬੀਬੀ ਅਮਨਦੀਪ ਕੌਰ ਯੂਪੀ ਤੋਂ ਪੁੱਤਰ ਦੀ ਦਾਤ ਵਾਸਤੇ ਅਰਦਾਸ ਕਰਾਉਂਦੇ, ਕਿਰਪਾ ਕਰਿਓ ਸੇਵਕਾਂ ਨੂੰ ਪੁੱਤਰ ਦੀ ਦਾਤ ਜ਼ਰੂਰ ਬਖਸ਼ਿਸ਼ ਕਰਿਓ। ਭਾਈ ਸੁਖਪਾਲ ਸਿੰਘ ਕੋਟਲੀ ਵਾਲੇ, ਜਿਨ੍ਹਾਂ ਦੇ ਘਰ ਵਾਲੀ ਆਸਟ੍ਰੇਲੀਆ ਦੇਸ਼ ਵਿੱਚ ਨੇ, ਕਾਫੀ ਲੰਮਾ ਸਮਾਂ ਹੋ ਗਿਆ ਇਹਨਾਂ ਵੀ ਫੈਲ ਲਾਈ, ਉਹਨਾਂ ਦੇ ਕਾਰਜ ਨਹੀਂ ਰਾਸ ਆਉਂਦੇ, ਉਹ ਵੀ ਬਾਹਰ ਵਿਦੇਸ਼ ਜਾਣਾ ਚਾਹੁੰਦੇ ਆ, ਕਰੋ ਕਿਰਪਾ ਉਹਨਾਂ ਦੇ ਕਾਰਜ ਰਾਸ ਕਰੋ। ਕਈ ਦਿਨ ਹੋ ਗਏ ਆ ਆਪ ਜੀ ਦੀਆਂ ਸੰਗਤਾਂ ਦੇ ਜੋੜੇ ਝਾੜਦਿਆਂ ਨੂੰ, ਕਰੋ ਕਿਰਪਾ ਸੇਵਕਾਂ ਦੀ ਸੇਵਾ ਥਾਏ ਪਾਇਓ, ਸੇਵਕਾਂ ਦੇ ਕਾਰਜ
ਰਾਸ ਕਰਿਓ।
ਕੀਤੀ ਹੋਈ ਅਰਦਾਸ ਪ੍ਰਵਾਨ ਕਰਿਓ, ਸਭ ਦੀਆਂ ਸੁਭ ਭਾਵਨਾ ਪੂਰੀਆਂ ਕਰ ਦਿਓ। ਹੁਕਮਨਾਮਿਆਂ ਦੀ ਦਾਤ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਪਾਵਨ ਪਵਿੱਤਰ ਉਪਦੇਸ਼ ਸਾਰੀਆਂ ਸੰਗਤਾਂ ਦੇ ਹਿਰਦਿਆਂ ਤੇ ਵਸਾ ਦਿਓ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਆਪਣੇ ਵਹੀਕਲਾਂ ਰਾਹੀਂ ਗੱਡੀਆਂ ਤੇ ਸੰਗਤਾਂ ਨੂੰ ਲਿਆਉਣ ਦੀ ਸੇਵਾ ਕੀਤੀ ਆ, ਉਹਨਾਂ ਦੀਆਂ ਸਵਾਰੀਆਂ ਸਫਲਾ ਕਰਿਓ। ਸਭ ਦੀ ਕੀਤੀ ਹੋਈ ਸੇਵਾ ਥਾਏ ਪਾਇਓ। ਹੁਕਮਨਾਮਿਆਂ ਦੀ ਦਾਤ ਬਖਸ਼ੋ, ਸੁਖ ਹੋਵੇ।
ਨਾਮ ਚਿਤ ਆਵੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਦੋਹਰਾ ਗਿਆ ਭਈ ਅਕਾਲ ਕੀ
ਤਬੇ ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ
ਮਾਨਿਓ ਗ੍ਰੰਥ।
ਗੁਰੂ ਗ੍ਰੰਥ ਕੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੋਝ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ
ਲੇਹ। ਖਾਲਸਾ ਆਕੀ ਰਹਿ ਨਾ ਕੋਇ।
ਖੁਆਰ ਹੋਏ ਸਾ ਮਿਲेंगे
ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ,
ਸੋ ਤਰੇ ਪਾਰ।
ਜੋ ਸਰਦਾ ਕਰ ਸੇਵੰਦ ਵਾਹਿਗੁਰੂ ਪਾਰ
ਉਤਾਰਨ ਹਾਰ।
ਜੋ ਸਰਦਾ ਕਰ ਸੇਵੰਦ ਵਾਹਿਗੁਰੂ ਪਾਰ
ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।